ਇੱਕ ਪਾਸੇ ਜਿੱਥੇ ਲੋਕ ਔਲਾਦ ਪਾਉਣ ਦੇ ਲਈ ਤਰਸਦੇ ਹਨ ਅਤੇ ਪਰਮਾਤਮਾ ਕੋਲ ਰੋਜ਼ਾਨਾ ਅਰਦਾਸ ਬੇਨਤੀਆਂ ਕਰਦੇ ਹਨ ਕਿ ਪਰਮਾਤਮਾ ਉਹਨਾਂ ਦੇ ਘਰ ਵੀ ਔਲਾਦ ਰੂਪੀ ਖੁਸ਼ੀਆਂ ਦੇਵੇ, ਉੱਥੇ ਹੀ ਦੂਜੇ ਪਾਸੇ ਕਈ ਲੋਕ ਅਜਿਹੇ ਵੀ ਹੁੰਦੇ ਹਨ ਜੋ ਆਪਣੀ ਜੰਮੀ ਹੋਈ ਔਲਾਦ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਛੱਡ ਦਿੰਦੇ ਹਨ। ਕੁਝ ਅਜਿਹੀ ਮੰਦਭਾਗੀ ਖਬਰ ਅੰਮ੍ਰਿਤਸਰ ਦੇ ਜੰਡਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਿਓ ਦੇ ਵੱਲੋਂ ਆਪਣੀ 4 ਸਾਲਾਂ ਦੀ ਮਾਸੂਮ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਲਾਵਾਰਿਸ ਛੱਡ ਦਿੱਤਾ ਗਿਆ। ਬੀਤੇ 2 ਦਿਨਾਂ ਤੋਂ ਇਹ 4 ਸਾਲਾਂ ਦੀ ਮਾਸੂਮ ਬੱਚੀ ਨਵਨੀਤ ਕੌਰ ਸ੍ਰੀ ਦਰਬਾਰ ਸਾਹਿਬ ਵਿਖੇ ਹੀ ਘੁੰਮਦੀ ਰਹੀ ਅਤੇ ਜਦ ਸੇਵਾਦਾਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਬੱਚੀ ਨੂੰ ਪ੍ਰਸ਼ਾਸਨ ਨੂੰ ਸੌਂਪ ਦਿੱਤਾ। ਫਿਰ ਪ੍ਰਸ਼ਾਸਨ ਦੇ ਵੱਲੋਂ ਇਸ ਬੱਚੀ ਨੂੰ ਬੇਸਹਾਰਿਆਂ ਦਾ ਆਸਰਾ ਵੈਲਫੇਅਰ ਸੁਸਾਇਟੀ ਨੂੰ ਸੌਂਪ ਦਿੱਤਾ ਗਿਆ, ਜਿੱਥੋਂ ਦੇ ਮੈਂਬਰਾਂ ਦੇ ਵੱਲੋਂ ਹੁਣ ਬੱਚੀ ਦੀ ਦੇਖਭਾਲ ਕੀਤੀ ਜਾ ਰਹੀ ਹੈ। ਇਸ ਮਾਸੂਮ ਬੱਚੀ ਦਾ ਕਹਿਣਾ ਹੈ ਕਿ ਉਸ ਦੀਆਂ 3 ਹੋਰ ਭੈਣਾਂ ਹਨ ਅਤੇ ਇੱਕ ਛੋਟਾ ਭਰਾ ਵੀ ਹੈ। ਬੱਚੀ ਨੇ ਦੱਸਿਆ ਕਿ ਉਸ ਦੀ ਮਾਂ ਉਸ ਦੇ ਪਿਤਾ ਨੂੰ ਛੱਡ ਕੇ ਚਲੀ ਗਈ ਅਤੇ ਹੁਣ ਉਸ ਦੇ ਪਿਓ ਦੇ ਵੱਲੋਂ ਬੱਚਿਆਂ ਨੂੰ ਵੇਚਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਉਸ ਦਾ ਪਿਓ ਇਸ ਮਾਸੂਮ ਬੱਚੀ ਨੂੰ ਵੀ ਸ੍ਰੀ ਦਰਬਾਰ ਸਾਹਿਬ ਵਿਖੇ ਲਾਵਾਰਿਸ ਛੱਡ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਫਿਲਹਾਲ ਸੰਸਥਾ ਦੇ ਵੱਲੋਂ ਬੱਚੀ ਦੀ ਜ਼ਿੰਮੇਵਾਰੀ ਚੁੱਕੀ ਗਈ ਹੈ ਤੇ ਉਹਨਾਂ ਦੇ ਵੱਲੋਂ ਬੱਚੀ ਦੇ ਪਿਤਾ ਤੇ ਕਾਰਵਾਈ ਦੀ ਗੱਲ ਵੀ ਆਖੀ ਜਾ ਰਹੀ ਹੈ। 4 ਸਾਲਾਂ ਦੀ ਮਾਸੂਮ ਬੱਚੀ ਨਵਨੀਤ ਦਾ ਕਹਿਣਾ ਹੈ ਕਿ ਉਹ ਵੱਡੇ ਹੋ ਕੇ ਡਾਕਟਰ ਬਣਨਾ ਚਾਹੁੰਦੀ ਹੈ।
ਨਾ ਕੋ ਰਹਿਨੀ। ਇਹ ਕੀ ਲੱਗਦੇ ਤੇਰੇ?
ਪਾਪਾ।
ਇਹ ਪਾਪਾ ਵਾ? ਤੇ ਮੰਮਾ ਕਿੱਥੇ ਆ? ਜਿਹੜੇ ਇੱਥੇ ਮੰਮਾ ਕਿਹਨੂੰ ਕਹਿੰਦੀ ਆ?
ਉਹਨਾਂ ਨੂੰ।
ਅੱਛਾ, ਇਹ ਮੰਮਾ ਨੂੰ ਕਹਿੰਦੇ ਆ। ਅੱਛਾ, ਤੇ ਤੇਰੀ ਮੰਮੀ ਪਾਪਾ ਜਿਹੜੇ ਪਹਿਲੇ, ਪਤਾ ਤੈਨੂੰ, ਯਾਦ ਆ ਕਿੱਥੇ ਆ?
ਨਾਮ ਦੱਸਦੀ ਆ ਸਾਰਾ ਕੁਝ।
ਕੀ ਨਾਂ ਮੰਮਾ ਦਾ ਤੇ ਪਹਿਲੀ ਦਾ?
ਮੇਰੀ ਮੰਮਾ ਦਾ ਹਰਪ੍ਰੀਤ।
ਤੇ ਪਾਪਾ ਦਾ ਕੀ ਨਾਂ ਜਿਹੜੇ ਪਹਿਲੇ?
ਪਾਪਾ ਦਾ ਰਘਬੀਰ ਸਿੰਘ।
ਰਘਬੀਰ ਸਿੰਘ। ਤੇ ਕਿਹੜਾ ਪਿੰਡ ਆ?
ਚਾਟੀ ਮੈਂ ਨਹਿਰ ਤੇ।
ਅੱਛਾ, ਚਾਟੀ ਵਾਲੀ ਨਹਿਰ ਤੋਂ, ਉੱਥੋਂ ਆਏ ਜੇ?
ਨਹੀਂ, ਮੇਰੇ ਹੋਟਲ 'ਚ ਲੱਗੀ ਆ ਮੰਮੀ ਰੋਟੀ ਪਾਉਣ ਨੂੰ।
ਅੱਛਾ, ਤੇ ਫਿਰ ਤੇਰੇ ਹੱਥ ਜਿਹੜੀ ਜਲਨ ਹੁੰਦੀ ਹੈ, ਕਿਉਂ ਸਾੜਿਆ ਕਿਉਂ ਸੀ? ਤੇਰੇ ਦੁੱਧ ਕਿਉਂ ਪਾਇਆ ਗਰਮ ਗਰਮ?
ਮੇਰੀ ਮਾਸੀ ਕਹਿੰਦੀ ਮੈਂ ਪਾਉਣਾ ਪਾਉਣਾ ਹੈ।
ਅੱਛਾ, ਮਾਸੀ ਨੇ ਪਾਇਆ ਦੁੱਧ?
ਹਾਂਜੀ।
ਠੀਕ। ਨਵਨੀਤ, ਨਵਨੀਤ, ਇਹ ਕੀ ਹੋਇਆ ਸੀਗਾ ਜਿਹੜੇ ਮੋਢੇ ਸੜਿਆ?
ਮੇਰੀ ਮਾਸੀ ਨੇ ਦੁੱਧ ਪਾਇਆ ਏ।
ਕਦੋਂ?
ਜਦੋਂ ਮੈਂ ਉਹਦੇ ਪਿੰਡ ਗਈ ਸੀ।
ਕਿਉਂ ਪਾਇਆ, ਕਿਉਂ ਤੇਰੇ ਦੁੱਧ?
ਕਹਿੰਦੀ ਮੈਂ ਪਾਉਣਾ ਪਾਉਣਾ ਏ।
ਕਿਉਂ, ਤੂੰ ਕੋਈ ਗਲਤੀ ਕੀਤੀ ਸੀ?
ਹਾਂ।
ਕੀ?
ਨਹੀਂ।
ਹਾਂ?
ਉਹਨੇ ਆਪਣੀ ਮਰਜ਼ੀ ਨਾਲ ਪਾਇਆ ਏ।
ਹਾਂ, ਤੇ ਫਿਰ ਕਿੰਨੀ ਕੁ ਪੀੜ ਹੋਈ ਸੀ?
ਹੋਈ ਹੀ ਥੋੜੀ ਜੀ।
ਅੱਛਾ, ਤੇ ਹੁਣ ਠੀਕ ਹੈ ਜ਼ਖਮ?
ਹਾਂ, ਠੀਕ।
ਤੇ ਜਿੱਥੇ ਹੁਣ ਰਹਿੰਦੀ ਇੱਥੇ ਠੀਕ ਹੈ ਸਾਰਾ? ਖਾਣਾ ਖੂਣਾ ਮਿਲਦਾ ਸਹੀ?
ਮਿਲਦਾ ਹੈ।
ਅੱਛਾ, ਹੋਰ ਕੀ ਮਿਲਦਾ ਖਾਣ ਨੂੰ?
ਵਧੀਆ।
ਹੈਂ?
ਬਾਬਾ ਜੀ ਪਿਆਰ ਕਰਦੇ ਆ?
ਤੇ ਕਿੰਨਾ ਚਿਰ ਹੋ ਗਿਆ ਤੈਨੂੰ ਰਹਿੰਦੇ ਇੱਥੇ?
ਕਿੰਨੇ ਦਿਨ ਹੋ ਗਏ ਤੈਨੂੰ ਆਈ ਨੂੰ, ਪਤਾ ਹੈ? ਕਿੰਨੇ ਦਿਨ ਹੋ ਗਏ?
ਜਦੋਂ ਦੀ ਪਹਿਲਾਂ ਆਈ ਸੀ।
ਅੱਛਾ, ਤੇ ਤੇਰਾ ਨਾਮ ਕੀ ਆ?
ਨਵਨੀਤ।
ਅੱਛਾ, ਨਵਨੀਤ ਕੌਰ। ਅੱਛਾ, ਤੇ ਸਕੂਲ ਜਾਂਦੀ ਆ?
ਪਹਿਲਾਂ ਜਾਂਦੀ ਸੀ, ਹੁਣ ਨਹੀਂ ਜਾਂਦੀ।
ਕਿਉਂ?
ਮੇਰੀ ਮੈਮ ਨੇ ਬੋਲਿਆ, ਕਹਿੰਦੀ ਤੂੰ ਨਾ ਆਇਆ ਕਰ।
ਅੱਛਾ, ਤੇ ਹੁਣ ਤੂੰ ਪੜ੍ਹਨਾ ਚਾਹੁੰਦੀ ਆ? ਤੇ ਸਕੂਲ ਜਾਇਆ ਕਰੇਂਗੀ? ਤੇ ਪੜ੍ਹ ਕੇ ਕੀ ਬਣਨਾ? ਕੀ ਬਣਨਾ ਪੜ੍ਹ ਕੇ?
ਡਾਕਟਰ।
ਵੈਰੀ ਗੁੱਡ, ਸ਼ਾਬਾਸ਼।
ਵਾਹਿਗੁਰੂ ਜੀ, ਜਿਹੜੀ ਤੇ ਰੂਹ ਆਏ ਸਾਨੂੰ ਦਰਬਾਰ ਸਾਹਿਬ ਤੋਂ ਮਿਲੀ ਸੀ ਸਾਨੂੰ, ਬੜੇ ਹੀ ਮੰਦੀ ਔਰ ਪਿੱਠ ਗਲ ਗਈ ਬੱਚੀ ਦੀ।
ਪਾਪਾ ਤੁਸੀਂ ਦੁਪਹਿਰੇ ਪਾਣੀ ਦੇ ਦੇ ਪੈਰ।
ਔਰ ਉੱਥੋਂ ਦੇ ਜਿਹੜੇ ਸਿੰਘ ਸੂਰਮਾ ਸੇਵਾਦਾਰ ਨੇ, ਉਹਨਾਂ ਨੇ ਸਪੈਸ਼ਲ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਲੈ ਕੇ ਸਾਡੇ ਕੋਲ ਇਹ ਬੇਟੀ ਭੇਜੀ ਹੋਈ ਹੈ ਆਸ਼ਰਮ ਦੇ ਵਿੱਚ।
ਤੇ ਬਾਬਾ ਜੀ, ਇਹਦੀ ਹਿਸਟਰੀ ਕੋਈ ਪਤਾ ਪਿੱਛੇ ਦਾ?
ਹਾਂਜੀ ਜੀ, ਮੈਂ ਇਹਦੇ ਨਾਲ ਇਸ ਬੱਚੀ ਨੂੰ ਲੈ ਗਿਆ ਸਾਂ। ਇਹਦੇ ਪਰਿਵਾਰ ਚੋਂ ਇਸ ਬੱਚੀ ਦੇ ਬਿਆਨ ਹੈ ਕਿ ਅਸੀਂ ਪੰਜ ਭੈਣ ਭਰਾ ਵਾਂ, ਜਿਨ੍ਹਾਂ ਵਿੱਚੋਂ ਇੱਕ ਬੇਟਾ ਵਾ, ਬਾਕੀ ਬੇਟੀਆਂ ਨੇ। ਔਰ ਜਿਨ੍ਹਾਂ ਵਿੱਚੋਂ ਇਹ ਹੈ ਕਿ ਬੇਟੇ ਦੀ ਪਤਾ ਲੱਗਾ ਕਿ ਬੇਟਾ ਵੇਚਤਾ ਹੋਇਆ ਵਾ, ਪਰ ਇੱਕ ਬੇਟੀ ਮੇਰੇ ਕੋਲ, ਬਾਕੀ ਬੇਟੀਆਂ ਦਾ ਪਤਾ ਨਹੀਂ ਹੈ। ਮੈਂ ਚਾਹੁੰਦਾ ਕਿ ਪ੍ਰਸ਼ਾਸਨ ਇਸ ਚੀਜ਼ 'ਤੇ ਪੂਰੀ ਇਨਕੁਆਇਰੀ ਕਰੇ।
ਨਹੀਂ, ਮੈਂ ਨਾ ਭਾਈ ਨਾਲੇ ਹੀ ਆ।
ਹਾਂ, ਇਨਕੁਆਇਰੀ ਕਰੇ, ਜਿਹਦੇ ਨਾਲ ਕਿ ਇਹ ਬੱਚੇ ਦੇ ਪਰਿਵਾਰ ਦਾ ਪਤਾ ਲੱਗ ਸਕੇ ਕਿ ਬੱਚੀਆਂ ਕਿੱਥੇ ਗਈਆਂ ਦੂਜੀਆਂ।
ਬਾਬਾ, ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕ ਜਿਸ ਤਰ੍ਹਾਂ ਛੱਡ ਜਾਂਦੇ ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਤੇ ਕਹਿੰਦੇ ਨੇ ਕਿ ਹੀਰੇ ਦੇ ਜਿਹੜਾ ਹੀਰਾ ਹੁੰਦਾ ਨਾ, ਉਹ ਕਿਸ ਕਿਸੇ ਨੂੰ ਪਤਾ ਨਹੀਂ ਇਹਦਾ ਮੁੱਲ ਕੀ ਹੁੰਦਾ। ਬੱਚੇ ਬੜੇ ਕੀਮਤੀ ਨੇ ਅੱਜ ਕੱਲ੍ਹ। ਬਹੁਤ ਹੀ ਮੇਰੇ ਕੋਲ ਬੜੀ ਕਾਲਿੰਗ ਆਉਂਦੀ ਕਿ ਬਾਬਾ ਜੀ, ਸਾਨੂੰ ਬੇਬੀ ਚਾਹੀਦਾ, ਸਾਨੂੰ ਬੱਚਾ ਦਿਵਾ ਦਿਓ, ਇੱਦਾਂ ਵਗੈਰਾ। ਲੱਖਾਂ ਕਰੋੜਾਂ ਰੁਪਏ ਲੋਕੀ ਚੁੱਕੀ ਫਿਰਦੇ ਨੇ, ਪਰ ਇਹ ਲੱਖਾਂ ਕਰੋੜਾਂ ਨਹੀਂ, ਇਹਦੇ ਅਰਬਾਂ ਤੋਂ ਵੀ ਛੱਡ ਦੋ ਕਿ ਬਹੁਤ ਕੀਮਤੀ ਚੀਜ਼ਾਂ ਨੇ, ਪਰ ਲੋਕ ਸਮਝਣ ਤਾਂ ਵਾ, ਕੋਈ ਨਹੀਂ ਸਮਝਦਾ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਕਿ ਨਿੱਕੀ ਜਿਹੀ ਨੰਨੀ ਰੂਹ ਨੂੰ ਕਿੱਦਾਂ ਦਰਬਾਰ ਸਾਹਿਬ ਛੱਡ ਕੇ ਚਲੇ ਗਏ। ਸ਼ੁਕਰਾਨਾ ਕਿ ਦਰਬਾਰ ਸਾਹਿਬ ਵਾਲੇ ਪ੍ਰਸ਼ਾਸਨ ਨੇ ਸੇਵਾ ਕੀਤੀ, ਸਾਡੇ ਕੋਲ ਪਹੁੰਚ ਗਈ। ਜੇ ਮੰਨ ਲਓ ਨਾ ਪਹੁੰਚਦੀ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਵੀਡੀਓ ਕਿੰਨੀਆਂ ਪੈ ਰਹੀਆਂ, ਬੱਚਿਆਂ ਦੇ ਹਾਲਾਤ, ਬੇਟੀਆਂ ਦੇ ਸੇਫ ਹੀ ਨਹੀਂ ਹੈਗੀਆਂ।
ਕੀ ਮੰਗ ਕਰਦੇ?
ਮੈਂ ਤਾਂ ਇਹੀ ਕਹਿੰਦਾ ਕਿ ਪ੍ਰਸ਼ਾਸਨ ਨੂੰ ਪੁਲਿਸ ਇਹ ਸਾਡੇ ਕੋਲ ਪਹੁੰਚ ਤਾਂ ਕੀਤੀ ਹੈ, ਧੰਨਵਾਦ, ਚਲੋ ਤੁਸੀਂ ਸਾਡੀ ਸੇਵਾ, ਸ਼ੁਕਰਾਨਾ ਤੁਸੀਂ ਸਾਨੂੰ ਸੇਵਾ ਲਾਈ, ਪਰ ਮੈਂ ਕਹਿੰਦਾ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਬੱਚੀ ਨੂੰ ਇਨਸਾਫ ਚਾਹੀਦਾ, ਬੱਚੀ ਨੂੰ ਇਨਸਾਫ ਦਿਵਾਉਣਾ ਚਾਹੀਦਾ ਵਾ ਕਿ ਉਹ ਪਰਿਵਾਰ ਨੂੰ ਕਿਉਂ ਛੱਡਣ, ਰੀਜਨ ਦੱਸਣ ਸਾਨੂੰ। ਅਸੀਂ ਬੱਚੀ ਨਹੀਂ ਦੇਵਾਂਗੇ ਉਹਨੂੰ, ਸਾਡੇ ਕੋਲ ਰਹੇਗੀ, ਇਹਦੀ ਸੇਵਾ ਸੰਭਾਲ ਜੋ ਵੀ ਜਿੱਥੇ ਤੱਕ ਇਹ ਬੇਟੀ ਪਹੁੰਚਣਾ ਚਾਹੁੰਦੀ ਹੈ, ਅਸੀਂ ਪਹੁੰਚਾਵਾਂਗੇ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਪਰ ਸੰਗਤ ਦੇ ਸਹਿਯੋਗ ਦੇ ਨਾਲ। ਤੁਹਾਡੇ ਸਹਿਯੋਗ ਦੇ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ। ਜੇ ਬੇਟੀ ਦਾ ਸੁਪਨਾ ਵਾ ਕਿ ਮੈਂ ਡਾਕਟਰ ਬਣਨਾ, ਉਹ ਤੁਹਾਡੇ ਸਹਿਯੋਗ ਦੇ ਨਾਲ, ਉੱਦਾਂ ਨਹੀਂ, ਮੈਂ ਨਹੀਂ ਕੁਝ, ਉਹ ਤੁਹਾਡੇ ਸਾਥ ਨਾਲ ਹੀ ਮੈਂ ਸਭ ਕੁਝ ਕਰ ਸਕਦਾ।